ਲੈ ਵੀ ਮਿੱਤਰੋ ਨਾ ਜਿਹੜੀ ਆਹਾ ਬਹਿੜ ਪਹਿਲਾ ਸੂਆ ਦੋ ਦੰਦ।
ਸੀਮਨ ਨੂੰ ਸੈਕਸਡ ਲੱਗਿਆ ਰਮਨ ਵੀਰੇ।
ਅੱਛਾ।
ਇੱਕ ਇੱਕ ਚੀਜ਼ ਸਪੈਸ਼ਲੀ ਲੱਗੀ ਵੱਡੇ ਬੱਚੇ।
ਮਿੱਤਰੋ, ਆਹ 35 ਕਿਲੋ ਵਾਲੀ ਦੇ ਸੈਕਸਡ ਸੀਮਨ ਲੱਗਿਆ ਹੋਇਆ ਹੈਗਾ ਤੇ ਪ੍ਰਿੰਟ ਪ੍ਰਿੰਟ ਤੁਸੀਂ ਦੋ ਦੰਦ ਬਹਿੜ ਤਾਜੀ ਸੂਈ ਹੈਗੀ ਤੇ
ਕੇ ਚੋਈ ਕਰ ਲੈ, ਭਾਵੇਂ ਉਧਰ ਬਹਿ ਕੇ ਚੋਈ ਕਰ ਲੈ।
ਇਹ ਆਹ ਦੇਖ ਲਓ ਮਿੱਤਰੋ, ਆਹ ਜੋੜਾ ਵੱਛੀਆਂ ਦਾ ਚੈੱਕ ਕਰ ਲਓ ਤੁਸੀਂ, ਹਨਾ।
ਬਹੁਤ ਸੋਹਣੀ ਸੋਹਣੀ, ਪਰ ਹੁਣ ਵੀਰੇ ਬਹੁਤ ਟਿਕਾਣੇ ਤੇ ਚੱਲੀ ਕਰਮ ਵਾਲੀ ਫਾਰਮ 'ਚ।
ਫਾਰਮ 'ਚ।
ਮੈਂ ਨਾ ਰਾਣੀ ਬਣ ਕੇ ਰਹੂਗੀ ਵੱਡੇ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਕੋਲੇ ਪਹੁੰਚੇ ਹੋਏ ਹੈਗੇ। ਬਾਈ ਸੇਵਕ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਟੌਪ ਦੇ ਨਗੀਨੇ ਦਿਖਾਉਣੇ ਹੈਗੇ। ਬੈੜਾ ਤੁਸੀਂ ਕੱਲੀ ਕੱਲੀ ਚੈੱਕ ਕਰ ਲਓ ਇੱਕ ਵਾਰੀ ਨਾ, ਮੈਂ ਕਹਿੰਦਾ ਵੀ ਦੇਖ ਦੇਖ ਕੇ ਭੁੱਖ ਲਹੂਗੀ ਮਿੱਤਰੋ। ਤੇ ਜਿਵੇਂ ਆ ਆ ਗਈ ਨਾ ਬਹਿੜ ਜਮਾ ਤਾਜ਼ੀ ਸੂਈ ਹੈ ਤੇ ਮਗਰ ਵੀ ਵੱਛੀ ਆ, ਤੇ ਕੱਦ ਬੈੱਡ ਜਿਹੜਾ ਹੈਗਾ ਨਾ ਇਹਨਾਂ ਬਹਿੜਾਂ ਦਾ ਬਹੁਤ ਜ਼ਿਆਦਾ ਚੰਗਾ। ਇੱਕ ਤੁਹਾਨੂੰ ਮੈਂ ਇਧਰਲੇ ਪਾਸੇ ਸੂਈ ਸਵਾਈ ਬਹਿੜ ਪਹਿਲਾ ਸੂਆ ਦੋ ਦੰਦ ਇੱਕ ਆਹ ਦਿਖਾ ਦੂੰਗਾ, ਤੇ ਇਧਰਲੇ ਪਾਸੇ ਇੱਕ ਤਾਂ ਆ ਗਈ ਆਹਾ ਨਿੱਕੀ ਵੱਛੀ ਤੇ ਇੱਕ ਖੜੀ ਹੈ ਇਧਰਲੇ ਪਾਸੇ ਨਿੱਕੀ ਵੱਛੀ। ਇਹ ਦੋ ਵੱਛੀਆਂ ਦੀ ਡਿਟੇਲ ਆਪਾਂ ਲੈ ਲਾਂਗੇ ਬਾਈ ਸੇਵਕ ਤੋਂ। ਬਾਕੀ ਆਜੋ ਆਪਾਂ ਕਰਵਾਈਏ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਬਾਕੀ ਜੇ ਤੁਹਾਨੂੰ ਨਾ ਗਾਵਾਂ ਚੰਗੀਆਂ ਲੱਗੀਆਂ ਨਾ, ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਵੱਡੇ ਵੀਰੇ?
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ।
ਕਿਰਪਾ ਨਾਨਕ ਦੀ ਵੱਡੇ ਬਾਈ।
ਬਾਈ ਸੇਵਕ, ਜੇ ਆਪਣੇ ਪਿੰਡ ਦੀ ਗੱਲ ਕਰ।
ਪਿੰਡ ਵੀਰੇ ਆਪਣਾ ਧੌਲਾ ਕਿੰਗਰਾ ਵੀਰੇ, ਜ਼ਿਲ੍ਹਾ ਆਪਾਂ ਨੂੰ ਵੀਰੇ ਸ਼੍ਰੀ ਮੁਕਤਸਰ ਸਾਹਿਬ ਲੱਗਦਾ ਵੀਰੇ। ਤੇ ਆਪਾਂ ਨੂੰ ਵੀਰੇ ਤਹਿਸੀਲ ਗਿੱਦੜਬਾਹਾ।
ਠੀਕ ਆ। ਠੀਕ ਆ।
ਤੇ ਮਲੋਟ ਵੀਰੇ ਆਪਣੇ ਘਰ ਤੋਂ ਵੀਰੇ 7 ਕਿਲੋਮੀਟਰ ਹੈ।
ਠੀਕ ਆ।
ਤੇ ਗਿੱਦੜਬਾਹਾ ਵੀਰੇ ਆਪਣੇ ਘਰ ਤੋਂ 11-12 ਕਿਲੋਮੀਟਰ ਆ ਬਾਈ।
ਅੱਛਾ ਸੇਵਕਾ, ਅੱਜ ਨਾ ਤੈਨੂੰ ਅਸੀਂ ਲਾਂਭਾ ਦਿੰਨੇ ਆ।
ਹਾਂ, ਲਾਂਭਾ ਤੈਨੂੰ ਮੈਂ ਵੀ ਜਦੋਂ ਭਾਵੇਂ ਤੂੰ ਇੱਕ ਗੱਲ ਹੀ ਹੈ, ਤੈਨੂੰ ਮੈਂ ਕੱਲ ਦਾ ਫੋਨ ਕਰਿਆ ਵੇਲਾ।
ਨਹੀਂ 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 ਨਹੀਂ, ਤੇਰੇ ਸਿਰ ਲਾਂਭਾ ਹੈਗਾ। ਮੈਂ ਤੈਨੂੰ ਦੱਸਾਂ ਗੱਲ, ਸਾਡੇ ਆਉਣ ਤੋਂ ਪਹਿਲਾਂ ਜਿਹੜੇ ਹੈਗੇ ਨਗੀਨੇ ਤੂੰ ਉਹ ਵੇਚਤੇ।
ਹਾਂ, ਨਹੀਂ ਨਹੀਂ, ਗੱਲ ਹੀ ਕੋਈ ਨਹੀਂ। ਨਗੀਨੇ ਚਾਰ ਗਾਈਆਂ ਵੇਚ ਗਈਆਂ ਤੂੰ ਪਹਿਲਾਂ ਰਮਨ ਬਾਈ ਆਉਣ ਤੇਰੇ।
ਦੋ ਤਾਂ ਚਲੀਆਂ ਗਈਆਂ ਤੇ ਦੋ ਇਹਨਾਂ ਦੇ ਵਿੱਚੋਂ ਵਿਕੀਆਂ ਹੋਈਆਂ।
ਦੋ ਚੜਾ ਤੀਆਂ ਸੂਈਆਂ ਸਵਾਈਆਂ, ਮਗਰ ਵੱਛੀਆਂ। ਹਾਂ, ਦੋ ਵੀਰੇ, ਇੱਕ ਚਿੱਟੀ ਵੱਛੀ ਵਿਕੀ ਹੋਈ ਹੈ ਵੀਰੇ ਤੇ ਇੱਕ ਵੀਰੇ ਆ ਵੱਛੀ ਸੂਈ ਵੇਗੀ।
ਅੱਛਾ, ਆ ਜਾ। ਆਹਾ ਮਿੱਤਰੋ ਨਾ ਜਿਹੜੀ ਬਹਿੜ ਆ ਜਿਹੜੀ ਤੁਸੀਂ ਇਹ ਦੇਖ ਲਓ, ਨਿਗਾਹ ਮਾਰ ਲਓ। ਮੈਂ ਕਹਿਣਾ ਨਾ ਬਣਿਆ ਤਣਿਆ ਖਰਗੋਸ਼ ਦਾ ਬੱਚਾ ਹੀ ਆ, ਬਾਹਲੀ ਸੋਹਣੀ ਸੁਨੱਖੀ ਬਹਿੜ ਆ। ਇਹ ਫਿਰ ਗਈ?
ਹਾਂ, ਇਹ ਵੇਗੀ ਰਮਨ ਵੱਡੇ ਬਾਈ ਇਧਰ।
ਚੱਲ ਵਾਧਾ ਕਰੇ ਅਗਲੇ ਨੂੰ।
ਹਾਂ, ਨਹੀਂ ਵਾਧਾ ਕਰੇ ਊਂ ਚੱਲ ਚਰੀ ਊਂ, ਮਤਲਬ ਤੂੰ ਆਉਂਦਾ ਫਿਰ 10 ਕੁ ਵਜੇ ਸੀਗਾ ਤੇ ਟਾਈਮ 2:30 3 ਵੱਜ ਗਏ।
ਹਾਂ ਹਾਂ,
ਹਾਂ, ਬਾਕੀ ਫਿਰ ਗਾਹਕ ਕਰਵਾਇਆ ਨਹੀਂ ਮੁੜਿਆ ਜਾਂਦਾ ਵੱਡੇ ਬਾਈ ਕਿ ਨਹੀਂ।
ਸਹੀ ਗੱਲ ਆ। ਅੱਛਾ ਜੇ ਹੁਣ ਗੱਲ ਕਰ ਲਈਏ ਇੱਕ ਆਪਾਂ ਜਿਹੜੀਆਂ ਵਿਕੀਆਂ, ਇੱਕ ਆ ਵੀ ਵਿਕੀ।
ਹਾਂ, ਬੰਦੇ ਯਾਰ ਦੋਸਤੀ ਲੈ ਗਏ ਆਪਣੇ ਮੁੰਡੇ। ਹਾਂ ਰਮਨ, ਇਹ ਵੱਛੀ ਵੇਗੀ ਬਈ, ਮਗਰ ਵੱਛੀ ਸੀਗੀ। ਹਾਂ, ਇਹ ਤੇਰੇ ਇਹ ਰਮਨ ਦੁੱਧ ਕਹਿਣ ਦਾ 34 35 ਕਿਲੋ ਕਹਿੰਦੇ, 30 ਕਿਲੋ ਦੇ ਦੀ ਦੂਜਾ ਸੂਆ, ਬੜੇ ਵਧੀਆ ਪੀਕ ਟਾਈਮ ਵੱਡੇ ਬਾਈ।
ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਸੀਗੀ? ਠੀਕ ਹੈ, ਠੀਕ ਆ,
ਮਗਰ ਵੱਛੀ ਸੀਗੀ, ਇਹ ਤੇਰੇ ਮੈਂ ਤੂੰ ਕਾਰ ਠੱਲੀ ਐ ਤੇ ਉਹਨਾਂ ਨੇ ਕਾਰ ਕੱਢੀ ਐ।
ਸਹੀ ਗੱਲ ਆ।
ਹਾਂ,
ਇਹ ਮਤਲਬ ਭਾਈ ਥਾਰ ਵਾਲੇ ਮੁੰਡੇ ਲੈ ਗਏ ਹਨਾ।
ਥਾਰ ਵਾਲੇ ਮੁੰਡੇ ਲੈ ਗਏ। ਹਾਂਜੀ
ਤੇ ਫਿਰ ਮੈਨੂੰ ਐਂ ਦੱਸ ਦੇ ਹੁਣ ਜਿਹੜੀ ਆਪਾਂ ਆਹ ਦਿਖਾਉਣੀ ਆ ਬਹਿੜ ਤੇ, ਇਹ ਬਹਿੜ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ।
ਹਾਂਜੀ ਬਾਈ, ਇਹ ਰਮਨ ਪਹਿਲਾ ਸੂਆ ਵੱਡੇ ਬਾਈ, ਮੂੰਹੋਂ ਦੋ ਦੰਦ ਆ ਵੀਰੇ ਓਰੀਜਨਲ, ਮਤਲਬ ਕਹਿਣ ਵਾਲ ਨਹੀਂਗਾ, ਦਿਖਾਉਣ ਵਾਲੇ ਦੋ ਦੰਦ ਆ ਰਮਨ ਵੀਰੇ।
ਅੱਛਾ ਅੱਛਾ, ਠੀਕ ਹੈ। ਅੱਛਾ, ਪਹਿਲਾ ਸੂਆ, ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂ, ਪਹਿਲਾ ਸੂਆ ਵੀਰੇ। ਰਮਨ ਹਫਤਾ ਲੈ ਜੂ ਵੱਛੀ ਬਾਈ ਬੜੇ ਆਰਾਮ ਨਾਲ।
ਕਿੰਨਾ ਦੁੱਧ ਪਾ ਦੂ ਤੇਰੀ ਬਹਿੜ?
ਰਮਨ ਵੱਛੀ ਪਹਿਲੇ ਨਹੀਂ ਪਾ ਦੂਗੀ 28 ਤੋਂ 29 ਕਿਲੋ ਵੱਡੇ ਬਾਈ।
ਠੀਕ ਆ,
ਬਾਕੀ ਰਮਨ ਵੀਰੇ ਬੰਦਾ ਅੱਜ ਕੱਲ੍ਹ ਹਰ ਇੱਕ ਬੰਦਾ ਸਿਆਣਾ ਵੇਖ ਕੇ ਲੈ ਜਾਂਦਾ ਵੱਡੇ ਬਾਈ ਕਿ ਨਹੀਂ।
ਸਹੀ ਗੱਲ ਆ।
ਹਾਂਜੀ,
ਲੈ ਵੀ ਮਿੱਤਰੋ ਆ ਦੇਖਿਓ ਹੁਣ ਤੁਸੀਂ, ਮੈਂ ਕਹਿੰਦਾ ਵੀ ਨਾ,
ਆਪਣਾ ਤਾਂ ਵੀਡੀਓ ਦਾ ਮਤਲਬ ਦਿਖਾਉਣ ਹੀ ਹੁੰਦਾ ਕਿ ਨਾ, ਬਾਕੀ ਬੰਦਾ ਜੱਜਮੈਂਟ ਹਰ ਇੱਕ ਲਾ ਲੈਂਦਾ ਵੱਡੇ ਬਾਈ।
ਹਾਂ ਸਹੀ ਗੱਲ ਆ। ਦੇਖਿਓ ਹੁਣ ਤੁਸੀਂ ਇਹਦੀ ਨਾ ਪਹਿਲਾ ਸੂਆ ਸੂਣ ਵਾਲੀ ਬਹਿੜ ਆ ਤੇ ਲੇਵੇ ਦੀ ਕੁਆਲਿਟੀ ਕਬੂਲਟੀ ਚੈੱਕ ਕਰ ਲਓ, ਹਜੇ ਦਿਨ ਬਹੁਤ ਪਏ।
ਬਹੁਤ ਅਸਲਾ ਰਮਨ, ਜਿੰਨੇ ਵੀ ਮਤਲਬ ਸਰੀਰ ਸੁਰ ਵੱਛੀ ਦਾ ਇੱਕ ਇੱਕ ਚੀਜ਼ ਸਪੈਸ਼ਲੀ ਲੱਗੀ ਵੱਡੇ ਵੱਛੀ ਦੇ।
ਯਾਰ ਇੱਕ ਗੱਲ ਤਾਂ ਹੈਗੀ ਆ, ਪਿੱਛੋਂ ਦੇਖੀ ਚੜਾਈ ਚੜੂਈ ਕਿਹੋ ਜੀ ਹੈ।
ਬਾਲੀ ਬੌਰੀ ਚੜਾਈ ਹੈ ਵੀਰੇ।
ਕੀ ਰੇਟ ਕਰਤਾ ਇਹਦਾ ਬਹਿੜ ਦਾ?
ਰਮਨ ਫੋਨ ਤੇ ਕਰ ਲਾਂਗੇ ਰੇਟ ਵੱਡੇ ਬਾਈ।
ਠੀਕ ਆ ਗੱਲ।
ਤੇਰੇ ਸਾਹਮਣੇ ਤੇ ਬੰਦੇ ਬੈਠੇ ਤੇਰੇ ਗਏ ਨਾ ਮੁੜ ਕੇ ਰੇਟ ਫੋਨ ਤੇ ਕਰ ਲਾਂਗੇ।
ਸਹੀ ਗੱਲ ਆ। ਲੈ ਵੀ ਮਿੱਤਰੋ ਨਾ ਜਿਹੜੀ ਆਹਾ ਬਹਿੜ ਪਹਿਲਾ ਸੂਆ ਦੋ ਦੰਦ ਸੂਣ ਵਾਲੀ ਬਹਿੜ ਆ।
ਹਾਂ ਹੁਣ ਰਮਨ ਆਪਾਂ ਰੇਟ ਵੀਡੀਓ ਹੀ ਕਰ ਦਿੰਦੇ ਆ। ਹੁਣ ਤੇਰੇ ਸਾਹਮਣੇ ਬੰਦੇ ਆਪਣੇ ਕੋਲ ਲੋਕਲ ਗਾਹਕ ਜੇ ਆਉਂਦੇ ਕਰਕੇ ਨਾ ਫਿਰ।
ਹੈਂ, ਸਹੀ ਗੱਲ ਆ। ਨਹੀਂ ਅੱਜ ਤਾਂ ਮੈਂ ਵੀ ਤੇਰੀ ਹਾਮੀ ਭਰੂੰਗਾ।
ਹਾਂ
ਤੇ ਇਹ ਤੇਰੀ ਬਹਿੜ ਜਿਹੜੀ ਹੈਗੀ ਆ ਨਾ, ਬਹਿੜ ਦਾ ਕੱਦ ਕਾਠ ਵੀ ਚੰਗਾ ਆ ਗਿਆ।
ਪੂਰਾ ਵਧੀਆ ਸੀਮਨ ਨੂੰ ਸੈਕਸਡ ਲੱਗਿਆ ਰਮਨ ਵੀਰੇ।
ਅੱਛਾ ਲੈ
ਹਾਂ ਕੱਲ ਰਮਨ ਗਾਈਆਂ ਆਪਣੇ ਕੋਲ ਚਾਰ ਸੂਈਆਂ ਸੀਗੀਆਂ, ਚਾਰਾਂ ਹੀ ਸੈਕਸਡ ਲੱਗੇ ਰਹੇ, ਚਾਰਾਂ ਨੇ ਵੱਛੀਆਂ ਦਿੱਤੀਆਂ ਵੱਡੇ ਬਾਈ।
ਹੈਂ ਅੱਛਾ, ਤੇ ਜਿਹੜੀ ਤੇਰੀ ਹੁਣ ਆਹ ਬੜੀ ਵੱਡੀ ਬਹਿੜ ਆ ਗਈ, ਇਹ ਦੂਜਾ।
ਹਾਂਜੀ ਇਹ ਦੂਜਾ ਸੂਆ ਵੱਡੇ ਵੀਰੇ, ਇਹ ਆਪਣੇ ਨਾਲੇ ਪਿੰਡੋਂ ਹੀ ਲਈ ਆਪਾਂ ਇੱਥੋਂ।
ਅੱਛਾ, ਤੇ ਇਹ ਦੂਜਾ ਸੂਆ ਤੇ ਫਿਰ ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂ ਇਹ ਰਮਨ ਦਿਨ ਪਏ ਵੀਰੇ ਤੇ 16 ਤੋਂ 17 ਦਿਨ ਲਿਖੇ ਆ, ਮਤਲਬ ਬੰਦੇ ਕੋਲੇ ਕਾਪੀ ਤੇ ਪਏ ਲਿਖੇ ਤਰੀਕ ਵੀਰੇ।
ਕਿੰਨਾ ਦੁੱਧ ਪਾਊ ਇਹ?
ਰਮਨ 35 ਕਿਲੋ ਦੇ ਦੂਗੀ ਵੱਡੇ ਬਾਈ। ਬੰਦਾ ਚੋਣ ਵਾਲਾ ਚਾਹੀਦਾ ਵੱਡੇ ਬਾਈ, ਕਿਹੋ ਜਿਹਾ ਵੱਛੀ ਆ ਲੰਮੀ ਲੰਮੀ, ਕਿਹੋ ਜਿਹਾ ਵੱਛੀ ਆ ਪੇਟਾ ਪੂਟਾ, ਕਿਹੋ ਜਿਹਾ ਬਾਈ ਲੈਗ ਸਕੋਰ, ਕਿਹੋ ਸਾਰੇ ਪਾਸੇ ਸਪੈਸ਼ਲੀ ਹੈ ਵੱਡੇ ਵੀਰੇ ਕਿ ਨਹੀਂ।
35 ਕਿਲੋ। ਠੀਕ ਆ। ਦੇਖੀ ਇਹ ਲੇਵਾ ਦੇਖਿਓ ਕਰਮ ਵਾਲੀ ਦਾ, ਦੇਖ ਝੱਟ।
ਹਾਂ ਬਹੁਤ ਸੋਹਣਾ ਕਰਨਾ ਰਮਨ ਵੀਰੇ, ਅਸਲ ਫਾਰਮੀ ਲੇਵਾ ਵੱਡੇ ਬਾਈ ਜਿਹੜਾ ਕਹਿੰਦਾ।
ਹਾਂ, ਮਾੜੀ ਜਿਹੀ ਇੱਕ ਫੋਟ ਆਪਾਂ ਦਿਖਾ ਦਈਏ ਉਹ।
ਹਾਂ ਹਾਂ ਮਾੜੀ ਯਾਰ ਹੁਣ ਚੱਲਦੀ ਨਹੀਂ ਵੱਡੇ ਬਾਈ, ਉਹੀ ਹੈਗੀ ਆ।
ਹਾਂ ਠੀਕ ਹੈ, ਦੇਖਿਓ ਹੁਣ ਤੁਸੀਂ ਇਹਦਾ ਬਹਿੜ ਦਾ ਕੱਦ ਕਾਠ ਨੋਟ ਕਰ ਲਓ ਮਿੱਤਰੋ।
ਰਮਨ ਖੜਨੀ ਖੁੜਨੀ ਵੱਛੀ ਦੀ ਬਰੀਡ ਬਰੂਡ ਕਿਹੋ ਜਿਹੀ ਹੈ, ਕਿਸੇ ਪਾਸੇ ਆਤਰਾ ਨਹੀਂ ਵੀਰੇ।
ਤੇ ਲੈ ਵੀ ਆਹ ਦੇਖ ਲਓ ਹੁਣ ਬਾਈ ਕਹਿੰਦਾ ਨਾ ਵੀ ਇਸ ਬਹਿੜ ਨੇ 35 ਕਿਲੋ ਦੁੱਧ ਪਾਉਣਾਗਾ।
ਹਾਂ
ਕੱਦ ਕਾਠ ਵੀ ਬਹੁਤ ਆ, ਪਿੱਛੋਂ ਚੌੜੀ ਤੁਸੀਂ ਚੈੱਕ ਕਰ ਲਓ।
ਮੈਂ ਨਾ ਕਿਸੇ ਪਾਸੇ ਰਮਨ ਆਤਰਾ ਨਹੀਂ ਕਰਮ ਵਾਲੀ ਦੇ, ਮਾਲਕੀ ਨੂੰ ਉਮਰਾਂ ਲਾਵੇ ਵੱਡੇ ਬਾਈ।
ਇਹ ਸਹੀ ਗੱਲ ਆ ਤੇਰੀ।
ਹਾਂ
ਆ ਦੇਖਿਓ ਹੁਣ ਇਹਦੀ ਮੂੰਹ ਦੀ ਫੇਸ ਦੀ ਮੈਂ ਕੁਆਲਿਟੀ।
ਮੈਂ ਨਾ ਰਮਨ ਕਿਸੇ ਪਾਸੇ ਨਹੀਂ ਲੱਗਿਆ ਵੀ ਰਮਨ, ਇਹਦੇ ਵੀ ਸੈਕਸਰ ਲੱਗਿਆ ਵੱਡੇ ਬਾਈ ਇਹਦੇ ਵੀ।
ਠੀਕ ਹੈ। ਲੈ ਵੀ ਮਿੱਤਰੋ ਆਹ 35 ਕਿਲੋ ਵਾਲੀ ਦੇ ਸੈਕਸਡ ਸੀਮਨ ਲੱਗਿਆ ਹੋਇਆ ਹੈਗਾ ਤੇ ਪ੍ਰਿੰਟ ਪ੍ਰਿੰਟ ਤੁਸੀਂ ਚੈੱਕ ਕਰ ਲਓ।
ਹਾਂਜੀ
ਫਾਰਮ ਵਾਲੀ ਆਪਾਂ ਕਹਿ ਸਕਦੇ ਆ।
ਫਾਰਮ 'ਚ ਹੀ ਲਈ ਰਮਨ, ਨਾਲ ਪਿੰਡ ਫਗਰਸਰ ਪਿੰਡ ਆਪਣੇ ਤੋਂ, ਉੱਥੋਂ ਹੀ ਲਈ ਆ, ਖੁੱਲੀ ਫਿਰਦੀ ਰੇ।
ਹਾਂ ਲੈ ਵੀ ਆਹ ਫਾਰਮ ਵਾਲੀ ਬਹਿੜ ਆ ਗਈ ਬਾਈ ਸੇਵਕ ਦੀ।
ਹਾਂਜੀ ਬਾਈ
ਤੇ ਇਹਦਾ ਵੀ ਫਿਰ ਭਾਅ ਤਾਂ ਫਿਰ ਚੱਲ ਕੋਈ ਗੱਲ ਨਹੀਂ, ਅੱਜ ਤੈਨੂੰ ਛੋਟ ਆ।
ਫੋਨ ਤੇ ਕਰ ਲੈਣਾ ਉਹਨਾਂ ਦਾ ਬਾਈ। ਹਾਂਜੀ ਬਾਈ ਤੇ ਛੋਟ ਆਇਆ ਨਾ ਮਰ ਕਿੱਧਰ ਸਾਹਮਣੇ ਬੰਦੇ ਗਾਹ ਗੁਜੇ ਹੁੰਦੇ ਬੰਦੇ ਕੋਲੇ ਉਹ ਵਿੱਚ।
ਮਿੱਤਰੋ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਗਾ ਵੀ ਭਾਈ ਇਹਦੇ ਕੋਲੇ ਇਹੋ ਜਿਹੇ ਨਗ ਆਉਂਦੇ ਹੁੰਦੇ ਆ, ਨਗੀਨੇ ਹੀ ਹੁੰਦੇ ਨੇ।
ਹਾਂ ਹੁਣ ਰਮਨ ਚਲੋ ਵੀਡੀਓ ਆਪਾਂ ਮਤਲਬ ਬਹੁਤ ਲੇਟ ਹੋ ਗਏ, ਮਾਲਕ ਦੀ ਕਿਰਪਾ ਨਾਲ ਤੋਂ ਪਹਿਲਾਂ ਗਾਈਆਂ ਆਪਾਂ ਮਤਲਬ ਮਹੀਨੇ ਦੀ ਘੱਟੋ ਘੱਟ 40-45 ਗਾਈਆਂ ਵੇਚ ਚੁੱਕੇ ਆ, ਪਰ ਗਾਈਆਂ ਸਾਰੀਆਂ ਟੌਪ ਹੀ ਹੁੰਦੀਆਂ ਰਮਨ ਵੀਰੇ।
ਠੀਕ ਹੈ, ਠੀਕ ਆ,
ਪਿਛਲੇ ਹਫਤੇ ਆਪਾਂ 12-13 ਗਾਈਆਂ ਵੇਚੀਆਂ, ਵੱਛੀਆਂ ਸਾਰੀਆਂ ਦੋਂਦੀਆਂ ਚੜ੍ਹਦੀ ਚੜ੍ਹਦੀਆਂ ਸੀਗੀਆਂ ਵੱਡੇ ਬਾਈ।
ਠੀਕ ਹੈ ਗੱਲ।
ਹਾਂਜੀ ਬਾਈ
ਤੇ ਸੇਵਕਾ ਫਿਰ ਜਿਹੜੀ ਤੇਰੀ ਆਹਾ ਵਹਿੜ ਆ ਗਈ ਹੈਨਾ, ਦੋਂਦੀ ਮੂੰਹੋਂ ਆ।
ਇਹ ਰਮਨ ਵੱਛੀ ਦੋਂਦੀ ਹੈ ਵੀਰੇ ਮੂੰਹ। ਹਾਂ ਦੋ ਦੰਦ ਮੂੰਹ ਆ ਵੀਰੇ।
ਠੀਕ ਹੈ,
ਇਹਨੂੰ ਸੂਈ ਨੂੰ ਚੌਥਾ ਪੰਜਵਾਂ ਦਿਨ ਆ ਰਮਨ, ਆਪਣੀ ਸਵੇਰੇ 7:30 8 ਵਜੇ ਚੋਈ ਹੋਈ ਆ, ਆਪਣੇ ਕੋਲ ਫੋਨ 'ਚ ਵੀਡੀਓ ਆ।
ਠੀਕ ਹੈ।
ਹੁਣ 15-16 ਕਿਲੋ ਜਮਾਂ ਬੋਲਾ ਆ ਤਾਂ ਮਾੜੀ ਨਾ ਹੁਣ ਭਾਲਾ ਤੂੰ ਟੋਕੇ ਵੇਖ ਸਕਦਾ, ਥਣ ਨੂੰ ਮੁੱਠੀ ਵਾਲਾ, ਸੀਲ ਠੰਡੀ ਸਾਊ ਬੜੀ ਵਧੀਆ, ਭਾਵੇਂ ਬੰਦਾ ਦੋਨੇ ਪਾਸੇ ਬਹਿ ਕੇ ਚੋਈ ਕਰ ਲੇ ਰਮਨ ਵੀਰੇ, ਇੱਧਰ ਬਹਿ ਕੇ ਚੋਈ ਕਰ ਲੇ ਭਾਵੇਂ ਉੱਧਰ ਬਹਿ ਕੇ ਚੋਈ ਕਰ ਲੇ।
ਅੱਛਾ ਹਾਂ ਠੀਕ ਹੈ, ਠੀਕ ਹੈ। ਇਹ ਆਹ ਦੇਖ ਲਓ ਮਿੱਤਰੋ, ਇਹ ਬਹੁਤ ਸੀਲ ਸਾਊ ਆ।
ਹਾਂ ਮੈਂ ਨਾ ਚਵਾਈ ਚੂਈ ਇੱਕ ਨੰਬਰ ਰਮਨ ਵੀਰੇ, ਮਗਰ ਵੱਛਾ ਵੀਰੇ
ਠੀਕ ਹੈ, ਕੋਈ ਤੋਰੀ ਕਰਾਂ ਫਿਰ ਇਹਦਾ ਭਾਅ ਫਿਰ।
ਤੋੜ ਦੇਣਾ। ਇਹ ਰਮਨ ਲੋਕਾਂ ਵਾਸਤੇ 90 95 ਤੇ ਇਹਦਾ ਵੀ ਫੋਨ ਤੇ ਕਰ ਲੈ, ਜਾਇਜ਼ ਹੀ ਹੋਊਗਾ, ਨਜਾਇਜ਼ ਨਹੀਂ ਹੋਣਾ ਵੱਡੇ ਬਾਈ।
ਹਾਂ ਠੀਕ ਹੈ, ਠੀਕ ਆ।
ਹਾਂ ਮੂੰਹੋਂ ਦੋ ਦੰਦ ਰਮਨ, ਇੱਕ ਕਹਿਣ ਨਾਲ ਨਹੀਂ, ਆਪਾਂ ਦਿਖਾ ਦਿੰਦੇ ਬਾਈ ਇਹਦੇ,
ਲੈ ਚੱਲ ਕਰਾਂ, ਦਿਖਾ ਦੇ, ਦਿਖਾ ਦੇ, ਮੈਂ ਤਾਂ ਪਹਿਲਾਂ ਦੇਖੀ ਹੋਈ ਹੈ। ਇਹ
ਨਹੀਂ ਆਪਾਂ ਦਿਖਾ ਦਿੰਦੇ। ਹਾਂ
ਇਹ ਠੀਕ ਆ।
ਮੂੰਹ ਦੋਂਦੀ ਹੈ। ਇਹ ਵੱਛੀ ਆਪਣੇ ਕੋਲੇ ਪਰਸੋਂ ਹੀ ਆਈ ਹੈ ਰਮਨ ਵੀਰੇ।
ਠੀਕ ਹੈ।
ਥੋੜੀ ਨਾ ਜਿਵੇਂ ਦੋ ਚਾਰ ਪਸ਼ੂ ਆ ਕੇ ਕੋਈ ਵੀ ਹੌਲੀ ਹੌਲੀ ਸੈੱਟ ਹੁੰਦਾ ਕਿ ਨਹੀਂ।
ਲੈ ਵੀ ਆਹ ਦੇਖ ਲਓ ਤੁਸੀਂ, ਆਹ ਵਹਿੜ ਵੀ ਚੈੱਕ ਕਰ ਲਓ ਹਨਾ। ਇਹ ਦੁੱਧ ਕਿੰਨਾ ਪਾ ਦੂਗੀ?
ਦੁੱਧ 18 ਕਿਲੋ ਦਾ ਰਮਨ ਵਧੀਆ ਦੇ ਦੂਗੀ, 18 ਤੋਂ 20 ਕਿਲੋ ਬਈ।
ਠੀਕ ਹੈ।
ਹਾਂ, ਲੇਵੇ ਤੇ ਨਾੜਾਂ ਨੂੜਾਂ ਬਣੀਆਂ ਵੇਖ ਰਹੇ ਵੇਲਸ ਪੂਰੀਆਂ।
ਇਹ ਇੱਧਰ ਲੈ ਚੱਲ ਹੁਣ।
ਲੈ ਚੱਲਦਾ, ਪਾਣੀ ਪੀਣਾ ਹੋਊਗਾ।
ਹਾਂ, ਲੈ ਆਹ ਲੇਵਾ ਦਿਖਾ ਦਈਏ ਆਪਾਂ।
ਬਹੁਤ ਵਧੀਆ ਰਮਨ, ਘਰੇ ਰੱਖਣ ਵਾਸਤੇ ਵੱਛੀ ਇੱਕ ਨੰਬਰ ਆ ਬਾਈ। ਮਤਲਬ ਆਪਾਂ ਕੋਈ ਇਹਨੂੰ ਵੀਡੀਓ 'ਚ ਪਾਉਣ ਦਾ ਕੋਈ ਹੀ ਨਹੀਂ ਸੀਗਾ। ਮਤਲਬ ਆਪਾਂ ਸਵੇਰੇ 7-8 ਵਜੇ ਚੋਈ ਵੱਛੀ ਦੀ ਹੋਈ ਹੋਈ ਹੈ। ਭਾਅ ਰਮਨ ਜਾਇਜ਼ ਹੀ ਹੋਊਗਾ, ਨਜਾਇਜ਼ ਨਹੀਂ ਹੋਣਾ ਫੋਨ ਤੇ, ਜਾਇਜ਼ ਹੀ ਕਰ ਦਾਂਗੇ ਭਾਅ।
ਜਾਇਜ਼ ਹੀ ਕਰ ਦਾਂਗੇ।
ਜਾਇਜ਼ ਹੀ ਹੋਊਗਾ ਬਾਈ।
ਠੀਕ ਹੈ ਗੱਲ। ਲੈ ਵੀ ਆਹ ਦੋ ਦੰਦ ਵਹਿੜ ਆ ਗਈ, ਦੋ ਦੰਦ ਵਹਿੜ ਤਾਜੀ ਸੂਈ ਹੈਗੀ ਤੇ ਦੁੱਧ ਇਹਦੇ ਥੱਲੇ ਹੁਣ ਸੇਵਕਾ ਹੋਊਗਾ?
15 ਕਿਲੋ ਰਮਨ ਦੋ ਟਾਈਮਾਂ ਦਾ ਚੋ ਕੇ ਲੈ ਜਾ ਬਾਈ।
ਠੀਕ ਆ।
ਪੰਜਵਾਂ ਦਿਨ ਸੂਈ ਨਾ, ਆਪਣੇ ਘਰੇ ਸੂਈ ਹੈ ਰਮਨ, ਜੇਰ ਜੂਰ ਸਾਰੀ ਪਈ ਹੋਈ ਹੈ ਉਹਦੇ ਵਧੀਆ।
ਚਲੋ।
ਹਾਂਜੀ।
ਬਾਕੀ
ਨਵਾਂ ਹਾਣਾ ਰਮਨ, ਗਾਂਹ ਨੂੰ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਚੀਜ਼ ਨਹੀਂ ਬਾਈ ਦਾ।
ਸਹੀ ਗੱਲ ਆ।
ਤੂੰ ਵੱਛੀ ਦੋ ਚਾਰ ਆਪਣੇ ਕੋਲ ਹੋਰ ਖੜੀ ਨਾ, ਤੈਨੂੰ 18 ਤੋਂ 20
ਇਹਦਾ ਵਾਪਸ ਵੀ ਲੈ ਲੇਗਾ ਜੀ ਦੂਜੇ ਸੂਏ ਤੈਨੂੰ?
ਹਾਂ, ਆਪਾਂ ਤੋਕੜ ਵੀ ਲੈ ਲਾਂਗੇ ਵੱਡੇ ਬਾਈ, 60,000 ਦੀ, 65,000 ਦੀ ਵਾਪਸ ਲੈ ਲਾਂਗੇ ਬਾਈ।
ਅੱਛਾ।
ਗੱਭਣ 3 ਮਹੀਨੇ ਬਾਅਦ ਚੈੱਕ ਕਰਾ ਕੇ ਦੇ ਦੇ ਆਪਾਂ ਨੂੰ ਵੀਰੇ।
ਠੀਕ ਹੈ।
ਇਹ ਰਮਨ ਗਾਂਹ ਨੂੰ ਵਧਣ ਵਾਲੀ ਚੀਜ਼ ਹੈ।
ਤੇ ਤਾਜੀ ਸੂਣ ਵਾਲੀ ਕਿੰਨੇ ਦੀ ਲੈ ਲੇਗਾ ਵਾਪਸ?
85,000 ਦੀ ਵਾਪਸ ਲੈਣੀ ਤਾਜੀ ਸੂਣ ਵਾਲੀ ਵੱਡੇ ਬਾਈ।
ਠੀਕ ਹੈ। ਤੇ ਜਿਹੜੀ ਤੇਰੀ ਆਹ ਵਹਿੜ ਆ ਗਈ?
ਇਹਦਾ ਰਮਨ ਨੂੰ ਮਹੀਨਾ ਕੁ ਸੂਈ ਨੂੰ, ਇਹਦਾ ਬੱਚਾ ਆਪਾਂ ਫੜਾਤਾ ਕਿਸੇ ਨੂੰ, ਆਪਾਂ ਬੱਚਾ ਰੱਖਦੇ ਨਹੀਂ ਘਰੇ ਕਹਿੰਦਾ।
ਅੱਛਾ, ਕਿੰਨਾ ਦੁੱਧ ਆ ਹੁਣ 16 ਕਿਲੋ।
ਦੁੱਧ ਰਮਨ 16 ਕਿਲੋ ਬਾਈ, ਜਮਾਂ ਠੰਡਾ ਥੱਲੇ। ਕਿ ਆਪਣੇ ਵੇਚੂ ਦਾ ਨਹੀਂ ਤਾਂ ਖੜੀ ਜਾਈ ਨਾਲ ਦਿਖਾ ਦਿੰਦੇ ਵੀ ਵੇਚੂ ਵੀ ਅੱਗੇ ਵੇਚ ਲੈਣੀ, ਆਪਾਂ ਘਰੇ ਚੋ ਲੈਣੇ ਨੇ ਬਾਈ ਇਹਨੂੰ।
ਠੀਕ ਹੈ, ਤੋਰੀਂ ਫਿਰ ਇਹਨੂੰ ਹੁਣ 16 ਕਿਲੋ ਹੈਗਾ।
ਤੋਰ ਦਿੰਦੇ ਬਾਈ। ਡੱਬੇ ਮਾਰਨ ਵਾਲਾ ਬਾਈ।
ਲੈ ਕਰਾਂ, ਲੈ ਵੀ ਇਹਦਾ ਕੱਦ ਕਾਠ ਵੀ ਚੰਗਾ ਆ ਗਿਆ ਹਨਾ।
ਦੂਜਾ ਸੂਆ ਸੂਈ ਆ, ਮਗਰ ਵੱਛਾ ਸੀ, ਵੱਛਾ ਆਪਾਂ ਰਮਨ ਕਿਨੂੰ ਫੜਾਤਾ ਸੀ ਬਾਈ।
ਠੀਕ ਹੈ, ਇਹ ਆਹ ਦੇਖ ਲਓ ਮਿੱਤਰੋ।
ਆਪਣੇ ਕੋਲੇ ਵੀਡੀਓ ਪਈ ਹੈ ਤਾਜੀ ਸੂਈ ਦੀ, ਜੇਰ ਜੂਰ ਆਪਣੇ ਘਰੇ ਹੀ ਸੂਈ ਆ ਰਮਨ ਵੀਰੇ।
ਲੈ ਵੀ ਆਹ ਦੇਖ ਲਓ।
ਇਹਨੂੰ ਸੂਈ ਨੂੰ ਰਮਨ 20 ਤੋਂ 22 ਦਿਨ ਹੋਏ ਆ।
ਲੈ ਵੀ ਆਹ ਦੇਖ ਲਓ, ਇਹ ਜਿਹੜਾ ਹੈਗਾ ਨਾ ਲੇਵਾ।
ਲੇਵੇ ਤੇ ਨਾੜਾਂ ਵੇਖ ਰਮਨ, ਇੱਧਰਲੇ ਪਾਸੇ ਦਿਖਾਈ।
ਇਹ ਪਹਿਲਾਂ ਤੋਂ ਸੂਈ ਨੂੰ ਨਾ ਮਤਲਬ ਮਹੀਨਾ ਕਹਿ ਗਿਆ ਤੇ।
ਨਹੀਂ, ਕੋਈ ਆਪਾਂ ਵੀਡੀਓ ਪਈ ਆਪਣੇ ਫੋਨ 'ਚ।
ਠੀਕ ਹੈ।
ਠੰਡੀ ਆਈ ਹੈ, ਭਾਵੇਂ ਛੱਡ ਕੇ ਬੈਠਾ ਚੋਈ ਚੱਲ ਬੰਦਾ ਭਾਵੇਂ।
ਇਹਨੂੰ ਹੋਏ, ਮਾਤਾ ਵੀ ਕਹਿੰਦੀ ਸੀ, ਕਹਿੰਦੀ 20 ਦਿਨਾਂ ਤੋਂ ਘੱਟ ਹੀ ਹੋਇਆ। ਭਾਈ
ਹਾਂ, 20 ਦਿਨਾਂ ਘੱਟ ਕੋਲੇ ਰਮਨ ਵੀਡੀਓ ਪਈ ਆਪਣੇ ਕੋਲੇ।
ਹਾਂ।
ਅਗੇ ਚਵਾਈ ਚੁਈ ਬਾਹਲੀ ਬੰਬ ਆ ਰਮਨ ਵੀਰੇ। ਕੋਈ ਬੰਦਾ ਘਰ ਰੱਖਣ ਵਾਸਤੇ ਰੱਖਣੀ ਇੱਕ ਗਾਂ ਨੇ, ਕੋਈ ਮਾੜੀ ਨਹੀਂ ਵੀਰੇ।
ਇਹ ਆਹ ਦੇਖ ਲਓ ਮਿੱਤਰੋ, ਚਵਾਈ ਚਵੂਈ ਦੀ ਜਿਹੜੀ ਹੈਗੀ ਜਮਾ ਓਕੇ ਆ।
ਮੈਂ ਨਾ ਰਮਨ ਹੱਥ ਨਾਲ ਜਾ ਕੇ 16 ਕਿਲੋ ਹੋਇਆ ਤਾਂ ਬੰਦਾ ਰੁਪਈਏ ਪਾ ਦੇ।
ਕੀ ਰੇਟ ਦੀ ਦੇਵਾਂਗੇ ਇਹ?
ਇਹ ਰਮਨ ਜੋ ਟਾਇਟ ਜਾਂ ਬਸ ਜਮਾ ਟਾਟਾ ਬਾਟਾ 65,000 ਦੀ ਗਾਂ ਦੇਵਾਂਗੇ ਆਪਾਂ ਜਮਾ।
ਠੀਕ ਹੈ, ਲਿਆ ਕੇ ਰੱਖ। ਕੱਲੀ ਸੇਵਕ ਨਾ ਮੋਬਾਈਲ ਲੈਣ ਗਿਆ ਹੋਇਆ, ਕਹਿੰਦਾ ਮੈਂ ਡੇਟ ਦਿਖਾ ਦਾਂ ਕਿੱਦੇ ਦੀ ਸੂਈ ਹੈ। ਤੇ ਆਹ ਦੇਖ ਲਓ ਮਿੱਤਰੋ, ਸੇਵਕ ਆ ਜਾ ਨਾ।
ਆ ਗਿਆ ਵੀਰੇ, ਆ ਗਿਆ ਵੀਰੇ।
ਇਹ
ਆ 20 ਦਸੰਬਰ ਦੀ ਸੂਈ ਹੈ ਬਾਈ। ਆ 20 ਦਸੰਬਰ 6 ਵੱਜ ਕੇ 1 ਮਿੰਟ ਤੇ ਬਾਈ ਆਵੇ।
ਅੱਛਾ, 20 ਦਸੰਬਰ ਦੀ।
ਹਾਂ, 20 ਦਸੰਬਰ ਦੀ ਬਾਈ ਆਵੇ।
ਫਿਰ ਮਹੀਨਾ ਹੋ ਗਿਆ।
ਹਾਂ, ਮਹੀਨਾ ਬਈ, ਆਪਾਂ ਜਿਹੜੀ ਗੱਪ ਨਹੀਂ ਹੁੰਦਾ ਵੀਰੇ।
ਠੀਕ ਹੈ।
ਆ ਜੇਰ ਦੀ ਵੀਡੀਓ ਪਈ ਵੀਰੇ।
ਅੱਛਾ, ਇਹ ਠੀਕ ਹੈ।
ਆ ਜੇਰ ਪਈ ਵੀਰੇ ਦੀ। ਇਹਦੇ ਵਿੱਚ ਗਾਂ ਵੀ ਸਿੰਗਾਂ ਵਾਲੀ ਵੇ ਹੋਈ ਆਊਗੀ। ਬੰਦਾ ਆਪਣੇ ਫੋਨ ਤੇ ਮੈਸੇਜ ਕਰੇ WhatsApp ਤੇ, ਵੀਡੀਓ ਭੇਜ ਦਾਂਗੇ।
ਨਹੀਂ।
ਵੀ ਆਪਣਾ ਵੇਚੂ ਇਰਾਦਾ ਨਹੀਂ ਰਮਨ, ਆਪਾਂ ਤੂੰ ਮਤਲਬ ਦਿਖਾਤੀ ਕਿਹੜੀ।
ਚਲੋ।
ਹਾਂ, ਕੀ ਚਲੋ ਕਿਸੇ ਬੰਦੇ ਨੂੰ।
ਗਾਂ ਹੋਰ ਆ ਗਈ ਇੱਕ।
ਨਹੀਂ ਨਹੀਂ, ਇਹ ਤਾਂ ਵੱਛੀ ਚੜਾਉਣੀ ਜਿਹੜੀ ਉਹ ਚਿੱਟੀ।
ਚਿੱਟੀ ਵੱਛੀ ਚੜਾਉਣੀ ਹੈ।
ਚਿੱਟੀ ਵੱਛੀ।
ਲੈ ਵੀ ਚਿੱਟੀ।
ਲਾ ਲਾ, ਲਾ ਲਾ ਕੋਈ ਨਾ।
ਕੋਈ ਨਹੀਂ, ਕੇਰਾਂ ਬੰਦ ਕਰ ਲੈ ਇੱਕ ਵਾਰੀ।
ਕੇਰਾਂ 2 ਮਿੰਟ ਰੋਕ ਲੈ ਇੱਥੇ।
ਲਿਆ ਵੀ ਕਰਾਂ ਹੁਣ ਮੈਨੂੰ ਆ ਦੱਸ, ਜਿਹੜੀ ਤੇਰੀ ਆਹ ਵੱਛੀ ਆ ਗਈ।
ਹਾਂ ਰਮਨ, ਵੱਛੀ ਆਪਾਂ ਨਾ ਗਾਂ ਲਈ ਸੀ, ਮਤਲਬ ਆਪਾਂ ਤੋਂ ਗੱਭਣ ਵੱਛੀ ਆਪਾਂ ਗਾਂ ਵੇਚਤੀ ਬੰਦੇ ਨੇ, ਵੱਛੀ ਆਪਾਂ ਨੂੰ ਛੱਡ ਮਤਲਬ ਰੱਖ ਲਈ ਆਪਾਂ।
ਅੱਛਾ।
ਸੋਨੂੰ ਖੋਲ ਕੇ ਦੂਜੀ ਵੱਛੀ ਲਈ ਖੋਲ ਕੇ।
ਇਹ ਆ ਵੱਛੀ ਲੈ ਜਾ ਕਰਾਂ।
ਹੱਕ ਸੁਣ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਰਮਨ, ਗਾਂ ਥੱਲੇ ਤੋਂ 28 ਤੋਂ 29 ਕਿਲੋ ਆ।
ਅੱਛਾ।
ਆਪਣੇ ਨਾਲੇ ਪਿੰਡ ਹੀ ਵਿੱਚ ਫੜੀ ਮਨੀ ਤੋਰੀ ਮਤਲਬ।
ਠੀਕ ਹੈ।
ਇਹ ਮਤਲਬ ਆਪਾਂ
ਇਹਨਾਂ ਦੇ ਕੀ ਭਾਅ ਹੋਣਗੇ ਵੱਛੀਆਂ ਦੇ?
ਇਹ ਜੋੜਾ ਇਕੱਠੇ ਦੇ ਦਾਂਗੇ ਰਮਨ ਵੀ ਆਪਾਂ। ਇਹਦਾ ਵੱਛੀ ਆਪਾਂ ਮਤਲਬ ਘਰੇ ਹੀ ਜਵਾਕਾਂ ਨੇ ਪਾਲਿਆ, ਆਪਾਂ ਲਈ ਹੋਈ ਹੈ, ਕੱਲ ਹੀ ਆਈ ਆ।
ਅੱਛਾ, ਇਹ
ਗਾਂ ਲਈ ਸੀ ਨਾਲ, ਮਤਲਬ ਗਾਂ ਹੋਰ ਲੈਣ ਗਈ ਗੱਭਣ।
ਠੀਕ ਹੈ।
ਉਹਨਾਂ ਤੋਂ ਲੈ ਲਈ ਨਾਲ ਮੈਂ।
ਲੈ ਵੀ ਆਹ ਜੋੜਾ ਵੱਛੀਆਂ ਦਾ ਚੈੱਕ ਕਰ ਲਓ ਤੁਸੀਂ, ਹਨਾ।
ਕਿ ਬੰਦੇ ਰੱਖਣ ਵਾਸਤੇ ਮਤਲਬ ਆਪਣੇ ਚਲੋ ਵਪਾਰ ਕਰਕੇ ਆਪਣੇ ਫਿਰ ਥਾਂ ਤੋਂ ਭੀੜ ਆਪਾਂ ਤੋਂ ਨਹੀਂ ਰੱਖੀਆਂ ਜਾਂਦੀਆਂ।
ਸਹੀ ਗੱਲ ਹੈ।
ਦੋਨੇ ਇਕੱਠੀਆਂ ਵੇਚ ਦਾਂਗੇ ਰਮਨ ਵੀਰੇ ਆਪਾਂ।
ਕੀ ਭਾਅ ਫਿਰ ਇਹਨਾਂ ਦਾ?
ਰਮਨ, ਦੋਨੇ ਆਪਾਂ 35,000 ਦੀਆਂ ਦੇ ਦਾਂਗੇ ਵੱਡੇ ਬਾਈ ਯਾਰ। ਕੋਈ ਮਾਣ ਤਾਨ ਕਰ ਦਾਂਗੇ, ਮੂੰਹ ਮੰਗੇ ਤਾਂ ਮੌਤ ਵੀ ਨਹੀਂ ਮਿਲਦੀ।
ਠੀਕ ਹੈ ਗੱਲ।
ਤੇ ਰੱਖਣ ਵਾਲੇ ਬੰਦੇ ਨੂੰ ਵੱਛੀਆਂ ਦੋਨੇ ਚੰਗੀਆਂ। ਆਹ ਵੱਛੀ ਦਾ ਆਪਣੇ ਕੋਲ ਸੀਮਨ ਡਿਟੇਲ ਹੈਗੀ ਹੈ ਵੱਡੇ ਬਾਈ ਤਾਂ।
ਕਿਹੜੇ ਸੀਮਨ ਦੀ ਇਹ?
ਇਹ ਤੁਹਾਨੂੰ ਮੈਂ ਬੰਦੇ ਨੂੰ ਆਪਾਂ WhatsApp ਤੇ ਭੇਜ ਦਾਂਗੇ, ਜਿਹੜਾ ਬੰਦਾ ਮੰਗੂਗਾ।
ਠੀਕ ਹੈ।
ਡਾਕਟਰ ਆਪਣੇ ਲਿਖੀ ਹੈ।
ਠੀਕ ਹੈ।
ਹਾਂ, ਨਹੀਂ 3 ਕੁ ਮਹੀਨੇ ਦੀ ਵੱਛੀ ਹੈ ਰਮਨ ਇਹ ਤਾਂ।
ਅੱਛਾ।
ਤੇ ਆਹ ਮਤਲਬ 3 ਕੁ ਮਹੀਨੇ ਤੋਂ ਘੱਟ ਆ ਵੱਛੀ ਜਿਹੜੀ ਆ ਦੂਜੇ ਬਾਈ ਕੋਲੇ ਫੜੀ ਆ।
ਠੀਕ ਹੈ।
3 ਕੁ ਮਹੀਨੇ ਘੱਟ ਐ ਤੋਰੀ ਉਹਨੂੰ ਤੋਰ ਦੇ ਲੰਮੀ।
ਲੈ ਵੀ।
ਆਹ ਵੱਛੀ ਬਹੁਤ ਲੰਮੀ ਲੰਮੀ ਗਾਂ ਦੀ ਆ। ਦੁੱਧ ਗਾਂ ਥੱਲੇ ਹੈਗਾ 30 ਤੋਂ 32 ਕਿਲੋ ਦਾ ਗਾਂ ਥੱਲੇ।
ਠੀਕ ਹੈ।
ਜਿਹੜੀ ਵੱਛੀ ਹੈ ਇਹ ਆਪਾਂ ਬੰਦੇ ਤੋਂ ਗਾਂ ਲਈ ਸੀ ਨਾਲ, ਆਪਾਂ ਤੇ ਲੈ ਲਈ ਉਹਨਾਂ ਤੋਂ। ਮਤਲਬ ਗਾਂ ਤਾਂ ਹੋਰ ਲਈ ਸੀ, ਇਹਦੀ ਮਾਂ ਤਾਂ ਬੰਦੇ ਕੋਲ ਹਜੇ ਵੀ ਖੜੀ ਉਹਨਾਂ ਕੋਲ।
ਚੰਗੀ ਬਣੂਗੀ।
ਹਾਂ, ਵੱਛੀ ਬਹੁਤ ਚੰਗੀ ਬਣੂਗੀ।
ਤੇ ਬੰਨ੍ਹ ਦੋ, ਕੋਈ ਗੱਲ ਲੈ ਵੀ
ਬੰਨ੍ਹ ਦੇ ਵੀਰੇ। ਐਂ ਤਾਂ ਰਮਨ ਕਿਸੇ ਬੰਦੇ ਨੂੰ ਆਪਾਂ ਤਾਂ ਚੱਲ ਘਰੇ ਨਹੀਂ ਪਲਦੀਆਂ ਥਾਂ ਥੋੜਾ ਵਪਾਰ ਕਰਕੇ ਆਪਾਂ ਦੋਨੇ ਵੇਚ ਦਾਂਗੇ ਵੱਡੇ।
ਲੈ ਵੀ ਆਹ ਦੇਖ ਲਓ, ਜੋੜਾ ਵੱਛੀਆਂ ਦਾ ਚੈੱਕ ਕਰ ਲਓ। ਤੇ ਸੇਵਕ ਨੰਬਰ ਦੱਸੀ ਕਰਾ।
ਇੱਕੋ ਜਿਹੀਆਂ ਰਮਨ ਜਮਾਂ। 9356504600।
ਠੀਕ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਕੋਈ ਗੱਲ ਨਹੀਂ, ਕੋਈ ਨਹੀਂ ਵੱਡੇ ਬਾਈ।
ਤੇ ਲੋ ਵੀ ਮਿੱਤਰੋ, ਜਿਹੜੀਆਂ ਇਹ ਵਹਿੜਾਂ ਬਾਈ ਕੋਲੇ ਹੈਗੀਆਂ ਹਨਾ, ਆਪਾਂ ਦਿਖਾਈਆਂ ਤੇ ਵੱਛੀਆਂ ਦਿਖਾਈਆਂ, ਇੱਥੇ ਆ ਸਕਦੇ ਹੋ ਤੁਸੀਂ, ਲੈ ਜਾ ਸਕਦੇ ਹੋ
ਤਸੱਲੀ ਕਰਕੇ ਲੈ ਕੇ ਜਾਓ ਵੱਡੇ ਹਨਾ। ਜਿਹੜੀਆਂ ਗਾਈਆਂ ਦੀ ਵੀਡੀਓ ਬਣਾਉਣੀ ਸੀ ਉਹ ਚਾਰ ਪਹਿਲਾਂ ਤੋਂ ਪਹਿਲਾਂ ਪੰਜ ਛੇ ਵੇਖ ਗਈਆਂ, ਬਾਹਲੀ ਸੋਹਣ ਇਹ ਵੱਛੀ ਬਾਹਲੀ ਚੰਗੀ ਵੱਡੇ ਬਾਈ। ਤੇ ਇੱਕ ਗਾਂ ਉਹ ਇੱਕ ਦੋ ਜਿਹੜੀਆਂ ਸੂਈਆਂ ਸੂਈਆਂ ਬਾਹਲੀਆਂ ਚੰਗੀਆਂ ਵੱਡੀਆਂ ਗਾਈਆਂ ਸੀ ਵੀਰੇ, 40-40 ਕਿਲੋ ਵਾਲੀਆਂ।
ਠੀਕ ਹੈ।
ਮਗਰ ਦੋਨਾਂ ਦੇ ਵੱਛੀਆਂ ਸੀਗੀਆਂ।
ਤੇ ਉਹ ਵਿਕ ਗਈਆਂ।
ਹਾਂ, ਤੈਨੂੰ ਸੋਮਵਾਰ, ਅਸਲ ਤੈਨੂੰ ਸੋਮਵਾਰ ਹੀ ਫੋਨ ਲਾਇਆ ਵੇਲੇ ਬੁੱਧਵਾਰ ਹੋ ਗਿਆ। ਉਦੋਂ ਹੀ ਦੋ ਵੱਛੀਆਂ ਬਾਹਲੀਆਂ ਚੰਗੀਆਂ ਸੀ ਜਿਹੜੀ ਸੋਮਵਾਰ ਵਿੱਚ, ਇੱਕ ਪਹਿਲਾਂ ਵੱਛੀ ਦੋਂਦੀ ਸੀਗੀ।
ਠੀਕ ਹੈ।
ਇੱਕ ਚੌਗੀ ਵੱਛੀ ਦੂਜਾ ਸੂਆ, ਬਾਹਲੀ ਸਪੈਸ਼ਲ ਵੱਛੀਆਂ ਦੋਨੇ ਬਾਈ। ਚਲੋ ਬਾਕੀ ਆਪਣਾ ਕੰਮ ਆ ਵੀਰੇ, ਵੇਚਣੀਆਂ ਹੁੰਦੀਆਂ, ਗਾਹਕ ਕਦੋਂ ਆਵੇ।
ਸਹੀ ਗੱਲ ਆ।
ਹਾਂਜੀ ਬਾਈ।
ਤੇ ਚਲੋ ਬਾਕੀ ਸੋਹਣਾ ਕੰਮ ਆ।
ਬਾਕੀ ਤਕਰੀਬਨ ਹੁਣ ਆਪਣੇ ਕੋਲ ਗਾਈਆਂ ਹੁੰਦੀਆਂ ਵੱਡੇ ਬਾਈ, ਨਾਨਕ ਦੀ ਕਿਰਪਾ ਨਾਲ।
ਜਦੋਂ ਮਰਜ਼ੀ ਫੋਨ ਲਾ ਲੇ ਬੰਦਾ।
ਹੁੰਦੀਆਂ ਬਾਬੇ ਨਾਨਕ ਦੀ ਕਿਰਪਾ ਹੁੰਦੀਆਂ ਵੱਡੇ ਬਾਈ।
ਮਾਲਕ ਦੀ ਕਿਰਪਾ ਯਾਰ।
ਹਾਂ, ਵੀਡੀਓ ਚਲੋ ਆਪਾਂ ਲੇਟ ਥੋੜੇ ਬਣਾਈ, ਪਰ ਮਾਲ ਵਿਕ ਜਾਂਦਾ ਤਕਰੀਬਨ ਬਾਈ ਯਾਰ।
ਸਹੀ ਗੱਲ ਆ। ਬਾਕੀ ਪਹਿਲਾਂ ਵਾਲੀਆਂ ਵੀਡੀਓ ਬਣੀਆਂ ਵੀ ਕੰਮ
ਹਾਂ, ਬਣੀਆਂ ਨਹੀਂ ਕੰਮ ਬਾਈ। ਇੱਕ ਮੈਂ ਹੁਣ ਤੇਰੀ ਵੀਡੀਓ ਗੱਲ ਯਾਦ ਕਰਦਾ, ਪਿੱਛੇ ਆਪਣੇ ਬੁੱਧਵਾਰ ਗਾਈਆਂ ਲੈ ਗਿਆ ਤੁਹਾਡੇ ਕਾਲੇ ਵਾਲੀ ਕੋਲੇ ਪਿੰਡ ਆ ਪਾਨਾ। ਪਾਨਾ ਕਿਹੜਾ ਤੁਹਾਨੂੰ? ਪਾਨੇ ਦੇ। ਉਹ ਬੰਦੇ ਤੇਰੀ ਪੁਰਾਣੀ ਵੀਡੀਓ ਵੇਖ ਕੇ ਜਿਹਨਾਂ ਮੈਨੂੰ ਫੋਨ ਲਾਇਆ ਸੀਗਾ। ਇੱਕ ਚਿੱਟੀ ਵੱਛੀ ਲੈ ਗਿਆ, ਇੱਕ ਵੈੜ ਸੂਈ ਸੂਈ, ਦੋ ਬੰਦੇ ਲੈ ਗਏ ਦੋਨੇ।
ਠੀਕ ਹੈ।
ਤੇ ਚਿੱਟੀ ਵੱਛੀ ਬੰਦੇ ਕੋਲ ਕੱਲ ਸੂਈ ਆ,
ਮਤਲਬ ਯਾਰ ਮੈਂ ਕਹਿਣਾ ਹੁੰਦਾ ਜਿਹੜੇ ਸਾਨੂੰ ਕੋਈ ਧੇਲੇ ਦਿੰਦੇ ਹੋ ਹਨਾ।
ਹਾਂ, ਨਹੀਂ ਨਹੀਂ, ਮਾਲਕ ਦੀ ਕਿਰਪਾ ਨਾਲ ਦਾਣਾ ਪਾਣੀ ਜਿਹੜੇ।
ਹਾਂ,
ਉਹ ਵਿਚਾਰੇ ਵੇਖ ਕੇ ਪੁਰਾਣੀ ਵੀਡੀਓ ਨੇ ਫੋਨ ਲਾ ਲਿਆ ਤੇ ਵਿਚਾਰੇ ਆ ਗਏ। ਬਾਕੀ ਦਾਣਾ ਪਾਣੀ ਹੈ ਵੀਰੇ ਰਮਨ, ਮੇਨ ਗੱਲ ਆ ਕਿ ਨਹੀਂ?
ਸਹੀ ਗੱਲ ਆ।
ਬਾਕੀ ਰਮਨ ਕਿਸੇ ਨਾਲ ਧੋਖਾ ਨਾ ਕਰੋ, ਜਿਹੜੀ ਗੱਲ ਆ ਵੀਰੇ ਜੈਨੂਅਨ ਦੱਸ ਦੋ ਕਿ ਨਹੀਂ ਬਾਈ?
ਬਾਹਲੀ ਵਧੀਆ ਗੱਲ ਆ। ਮੈਂ ਕਹਿੰਦਾ ਜੈਨੂਅਨ ਗੱਲ ਦੱਸੀ ਨਾ ਬਾਹਲੀ ਚੰਗੀ ਰਹਿੰਦੀ ਹੈ।
ਬਾਈ, ਮਾਲਕ ਦੀ 100 ਮਾਰਨਾ ਪੈਂਦਾ ਬਾਈ।
ਇੱਕ ਗੱਪ ਮਾਰਦੇ 100 ਮਾਰਨਾ ਪੈਂਦਾ।
ਇੱਕ ਲੁਕਾਉਣ ਪਿੱਛੇ 100 ਮਾਰਨੇ ਪੈਂਦੇ।
ਸਹੀ ਗੱਲ ਆ।
ਸੱਚ ਨੂੰ ਕੋਈ ਵੀ ਨਹੀਂ ਮਤਲਬ ਦਵਾ
ਆ ਮਿੱਤਰੋ, ਤੁਹਾਨੂੰ ਮੈਂ ਦੱਸਾਂ ਗੱਲ, ਜਿਹੜਾ ਨਗੀਨਾ ਇਹ ਆਪਾਂ ਨਾ ਪਹਿਲਾਂ ਵੀ ਆਪਣੇ ਚੈਨਲ ਤੇ ਇਹ ਆਇਆ ਹੋਇਆ।
ਆਇਆ ਹੋਇਆ ਸੀ ਵੀਰੇ ਤੇਰੇ ਪਹਿਲਾਂ ਤੋਂ ਪਹਿਲਾਂ ਕੱਚੀ ਵੀਡੀਓ ਬਣਾਈ ਹੋਈ ਸੀ ਬਾਈ।
ਆ ਨਗੀਨਾ ਆਪਣੇ ਚੈਨਲ ਤੇ ਪਹਿਲਾਂ ਵੀ ਆਇਆ ਹੋਇਆ।
ਉਹਦੇ ਵੱਛੀ ਰਮਨ ਕੱਚੀ ਸੀਗੀ ਵੱਛੀ, ਪਰ ਨਿਖਰੀ ਵੀਰੇ ਹੋਣਾ ਮਾਲਕ ਦੀ ਕਿਰਪਾ।
ਹਜੇ ਵੀ ਕੱਚੀ ਪਈ।
ਹਜੇ ਵੱਛੀ ਕੱਚੀ ਆ, ਪਰ ਆਪਣਾ ਮੁੰਡਾ ਯਾਰ ਦੋਸਤ ਆ, ਉਹ ਤੋਂ ਲੈ ਲਈ ਸੀ ਆਪਾਂ ਵੀਰੇ।
ਠੀਕ ਹੈ।
ਵੱਛੀ ਬਹੁਤ ਸੋਹਣੀ ਸੋਹਣੀ, ਪਰ ਹੁਣ ਵੀਰੇ ਬਹੁਤ ਟਿਕਾਣੇ ਤੇ ਚੱਲੀ ਕਰਮ ਵਾਲੀ ਫਾਰਮ 'ਚ।
ਫਾਰਮ ਚ।
ਮੈਂ ਨਾ ਰਾਣੀ ਬਣ ਕੇ ਰਹੂਗੀ ਵੱਡੇ ਬਾਈ।
ਸਹੀ ਗੱਲ।
ਬਾਹਲੀਆਂ ਬੰਦੇ ਕੋਲੇ ਸਪੈਸ਼ਲ ਸਪੂਸ਼ਲ ਗਾਈਆਂ ਬੰਦਿਆਂ ਕੋਲੇ ਉਹ, ਪਰ ਚਿੱਟੀ ਦੇ ਬੰਦੇ ਫੈਨ ਆ ਉਹ, ਚਿੱਟਾ ਰੰਗ ਬਾਹਲਾ ਖੁਸ਼ ਆ ਲੈ ਕੇ ਲੈਂਦੇ ਬੰਦੇ।
ਨਹੀਂ, ਇਹਦੀ ਸੀਮਨ ਡਿਟੇਲ ਵੀ ਹੈਗੀ?
ਹੈਗੀ ਸੀ, ਮੈਨੂੰ ਮੁੰਡੇ ਨੇ ਭੇਜਤੀ ਸੀ, ਮੇਰੇ ਕੋਲੇ ਹੁਣ ਵੀ ਰਿਕਾਰਡਿੰਗ ਹੈਗੀ, ਉਹਨਾਂ ਨੂੰ ਆਪਾਂ ਦਿਖਾਤੀ ਸਾਰੀ ਉਹਨਾਂ ਨੂੰ।
ਨਹੀਂ, ਸੀਮਨ ਡਿਟੇਲ ਵੀ ਹੈਗੀ।
ਹਾਂਜੀ ਬਾਈ।
ਤੇ ਠੀਕ ਹੈ ਸੇਵਕਾ ਫਿਰ।
ਠੀਕ ਹੈ ਵੱਡੇ ਵੀਰੇ।
ਓਕੇ।